ਕੁਝ ਦੇਰ ਪਹਿਲਾਂ ਹੀ ਪ੍ਰਧਾਨ ਮੰਤਰੀ ਮੋਦੀ ਨੇ ਇੱਕ ਵੱਡਾ ਐਲਾਨ ਕੀਤਾ ਹੈ। ਉਹਨਾਂ ਨੇ ਐਲਾਨ ਕੀਤਾ ਹੈ ਕਿ ਦੇਸ਼ 'ਚ ਪੰਜ ਸੌ ਤੇ ਹਜ਼ਾਰ ਦੇ ਨੋਟ ਅੱਜ ਰਾਤ ਤੋਂ ਬਾਰਾਂ ਵਜੇ ਤੋਂ ਬਾਅਦ ਬੰਦ ਕਰ ਦਿੱਤੇ ਜਾਣਗੇ। ਪ੍ਰਧਾਨ ਮੰਤਰੀ ਦੇ ਇਸ ਐਲਾਨ ਤੋਂ ਬਾਅਦ ਪੂਰੇ ਦੇਸ਼ 'ਚ ਇੱਕ ਇੱਕ ਹਾਹਾਕਾਰ ਮਚ ਗਈ ਹੈ। ਲੋਕ ਲੋਕਾਂ ਨੂੰ ਸਮਝ ਨਹੀਂ ਆ ਰਿਹਾ ਕਿ ਉਹ ਹੁਣ ਕੀ ਕਰਨ, ਕਿਉਂਕਿ ਪ੍ਰਧਾਨ ਮੰਤਰੀ ਨੇ ਕਿਹਾ ਹੈ ਕਿ ਜਿਹੜੇ ਪੰਜ ਸੌ ਤੇ ਹਜ਼ਾਰ ਦੇ ਨੋਟ ਨੇ, ਉਹ ਹੁਣ ਵਾਪਸ ਜਮ੍ਹਾਂ ਕਰਾ ਦੇਣ ਔਰ ਉਸ ਤੋਂ ਬਾਅਦ ਜਿਹੜੇ ਅੱਜ ਰਾਤ ਬਾਰਾਂ ਵਜੇ ਤੋਂ ਬਾਅਦ ਪੰਜ ਸੌ ਤੇ ਹਜ਼ਾਰ ਦੇ ਨੋਟ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਲੈਣ ਦੇਣ ਨਹੀਂ ਰਹੇਗਾ। ਅਸੀਂ ਇਸ ਵੇਲੇ ਖੜੇ ਹਾਂ ਜਲੰਧਰ ਦੇ ਇੱਕ ਏਟੀਐਮ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪ੍ਰਧਾਨ ਮੰਤਰੀ ਦੇ ਐਲਾਨ ਤੋਂ ਬਾਅਦ ਕਿਸ ਤਰ੍ਹਾਂ ਭੀੜ ਲੱਗ ਚੁੱਕੀ ਹੈ। ਲੋਕ ਇੱਥੇ ਪੈਸਾ ਜਮ੍ਹਾਂ ਕਰਾਉਣ ਆਏ ਨੇ, ਕਿਉਂਕਿ ਇਸ ਏਟੀਐਮ 'ਚ ਇੱਕ ਮਸ਼ੀਨ ਹੈ ਜੋ ਬੈਂਕ 'ਚ ਪੈਸਾ ਜਮ੍ਹਾਂ ਕਰਾ ਰਹੀ ਹੈ ਔਰ ਜਿਨ੍ਹਾਂ ਕੋਲ ਘਰ 'ਚ ਪੰਜ ਸੌ ਦੇ ਨੋਟ ਜਾਂ ਹਜ਼ਾਰ ਦੇ ਨੋਟ ਸੀਗੇ, ਉਹ ਲੋਕ ਹੁਣ ਇੱਥੇ ਪੈਸਾ ਜਮ੍ਹਾਂ ਕਰਾਉਣ ਆਏ। ਔਰ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਸਿਰਫ ਇੱਕ ਘੰਟੇ ਦੇ ਅੰਦਰ ਅੰਦਰ ਪ੍ਰਧਾਨ ਮੰਤਰੀ ਦੇ ਐਲਾਨ ਤੋਂ ਬਾਅਦ ਇੱਕ ਇੱਥੇ ਵੱਡਾ ਵੱਡੀ ਲਾਈਨ ਲੱਗ ਗਈ ਹੈ। ਲੋਕ ਕਰੀਬ ਇਸ ਟਾਈਮ ਤੇ ਵੀ ਆ ਕੇ ਹੁਣ ਪੈਸਾ ਜਮ੍ਹਾਂ ਕਰਾ ਰਹੇ ਨੇ ਔਰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ। ਆਪਾਂ ਇਸੇ ਜਿਹੜੇ ਲੋਕ ਪੈਸਾ ਜਮ੍ਹਾਂ ਕਰਾਉਣਾ ਹੈ, ਉਹਨਾਂ ਨਾਲ ਗੱਲ ਕਰਦੇ ਹਾਂ। ਤੁਸੀਂ ਇੱਥੇ ਜਮ੍ਹਾਂ ਕਰਾਉਣ ਆਏ ਹੋ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ। ਮੇਰੀ ਸੈਲਰੀ ਬਾਈ ਹਜ਼ਾਰ ਰੁਪਈਆ, ਮਹੀਨੇ ਦੀ ਸੈਲਰੀ ਬਾਈ ਹਜ਼ਾਰ ਹੈ, ਅੱਜ ਮਿਲੀ ਮੈਨੂੰ ਤੇ ਬਾਈ ਹਜ਼ਾਰ ਮੈਂ ਹਰਾਮ ਦਾ ਕਮਾਇਆ ਉਹ ਦੱਸੋ ਮੈਨੂੰ।
ਤੁਸੀਂ ਤੁਸੀਂ ਕੀ ਤੁਸੀਂ ਕੀ ਕਰਨ ਆਏ ਹੋ?
ਮੈਂ ਪੈਸੇ ਜਮ੍ਹਾਂ ਕਰਾਉਣ ਆਇਆ ਜੀ।
ਕੀ ਕਿਉਂ ਕਰਨ ਆਏ ਹੋ? ਕਿੱਦਾਂ ਦਾ ਲੱਗਿਆ ਤੁਹਾਨੂੰ ਜਦੋਂ ਮੋਦੀ ਨੇ ਦੱਸਿਆ ਕਿ ਕੀ ਪਤਾ ਲੱਗਾ ਤੁਹਾਨੂੰ, ਔਰ ਹੁਣ ਤੁਸੀਂ ਕਿਸ ਤਰ੍ਹਾਂ ਇੱਥੇ ਜਮ੍ਹਾਂ ਕਰਾਉਣ ਆਏ ਹੋ ਪੈਸੇ ਹੁਣ?
ਨਹੀਂ, ਬੰਦਾ ਤੇ ਕਾਫੀ ਸ਼ੌਕਡ ਹੋਇਆ ਵਾ ਕਿ ਮਤਲਬ ਇਸ ਤਰ੍ਹਾਂ ਇੱਕਦਮ ਉਹਨੇ ਪੰਜ ਸੌ ਦੇ ਹਜ਼ਾਰ ਨੋਟ ਬੰਦ ਕਰਤੇ, ਜਿੰਨੇ ਵੀ ਸੀਗੇ ਉਹ ਸਭ ਹੁਣ ਟੈਨਸ਼ਨ ਪਈ ਕਿ ਕਿੱਦਾਂ ਜਮ੍ਹਾਂ ਕਰਾਵਾਂਗੇ, ਕੀ ਹੋਏਗਾ, ਕੀ ਬਣੇਗਾ, ਕੁਝ ਪਤਾ ਨਹੀਂ ਚੱਲਦਾ ਪਿਆ ਹੁਣ।
ਕੋਈ ਪੈਸੇ ਕਢਾਣ ਵੀ ਆਇਆ ਇੱਥੇ?
ਜੀ, ਮੈਂ ਆਇਆ ਜੀ ਕਢਵਾਉਣ।
ਤੁਸੀਂ ਪੈਸੇ ਕਿਉਂ ਕਢਾਣ ਆਏ ਹੋ? ਹੁਣ ਤਾਂ ਪੰਜ ਸੌ ਰੁਪਏ ਦਾ ਨੋਟ ਤਾਂ ਜਮ੍ਹਾਂ ਕਰਾਉਣਾ ਹੈ।
ਮੈਂ ਸੌ ਸੌ ਦੇ ਨੋਟ ਕਢਵਾਉਣ ਆਇਆ ਵਾਂ ਸਵੇਰ ਤੋਂ। ਪੰਜ ਸੌ ਦਾ ਨੋਟ ਕੋਈ ਲਏਗਾ ਨਹੀਂ ਤੇ ਮੈਂ ਇਸ ਕਰਕੇ ਸੌ ਦਾ ਸੌ ਦਾ ਨੋਟ ਗਿਆ, ਲੇਕਿਨ ਉਹ ਪੰਜ ਸੌ ਤੋਂ ਉੱਤੇ ਨੀਚੇ ਕੱਢਦੇ ਹੀ ਨਹੀਂ ਪਏ ਹੈਗੇ।
ਤੁਸੀਂ ਇੱਥੇ ਆਪਾਂ ਲੇਡੀਜ਼ ਵੀ ਹੈ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤੁਸੀਂ ਪ੍ਰਧਾਨ ਮੰਤਰੀ ਮੋਦੀ ਦੇ ਇਸ ਫੈਸਲੇ ਨੂੰ ਕਿੱਦਾਂ ਦੇਖ ਰਹੇ ਹੋ?
ਨਹੀਂ, ਇਹ ਮੈਨੂੰ ਤੇ ਕੋਈ ਫੈਸਲਾ ਪਸੰਦ ਨਹੀਂ ਆਇਆ। ਇੱਕਦਮ ਜਿਹੜਾ ਇਹ ਬੱਚ- ਲੋਕਾਂ ਦੇ ਵਿੱਚ ਇਹਨਾਂ ਨੇ ਹਾਹਾਕਾਰ ਮਚਵਾ ਦਿੱਤੀ ਹੈ, ਕਿਉਂਕਿ ਇਹੋ ਜਿਹੇ ਜਿਹੜੇ ਡਿਸੀਜਨ ਹੈਗੇ ਆ, ਇਹਨਾਂ ਨੂੰ ਟਾਈਮ ਦੇਣਾ ਚਾਹੀਦਾ ਹੈ। ਪਬਲਿਕ ਨੂੰ ਵੀ ਅਵੇਅਰ ਕਰਨਾ ਚਾਹੀਦਾ ਹੈ ਕਿ ਇਹਦਾ ਕੀ ਰੀਜ਼ਨ ਹੈ। ਜਦ ਤੱਕ ਪਬਲਿਕ ਇਹਦਾ ਕੋਈ ਰਿਸਪੌਂਸ ਨਹੀਂ ਪਾਉਂਦੀ, ਇੱਕਦਮ ਤੁਸੀਂ ਆ ਕੇ ਸਭ ਕੁਝ ਰੋਕ ਦੇਣ ਵਾਲਾ ਕੰਮ ਹੈ। ਮਤਲਬ ਕਿ ਕੋਈ ਵਪਾਰ ਨਹੀਂ ਚੱਲ ਸਕਦਾ ਇਹਦੇ ਨਾਲ। ਹੁਣ ਜਿਸ ਤਰ੍ਹਾਂ ਮੇਰੀ ਬੱਚੀ ਬਾਹਰ ਹੀ ਹੈ, ਉਹਦੇ ਕੋਲ ਜੇ ਮੰਨ ਲਓ ਪੰਜ ਸੌ ਦਾ ਹੀ ਨੋਟ ਹੈ ਤਾਂ ਉਹ ਤਾਂ ਵਿਚਾਰੀ ਰੋਟੀ ਵਾਸਤੇ ਵੀ ਬੈਠੀ ਹੋਏਗੀ ਇਸ ਟਾਈਮ ਤੇ। ਮਤਲਬ ਇਹੋ ਜਿਹੇ ਡਿਸੀਜਨ ਜਿਹੜੇ ਹੈਗੇ ਆ, ਉਹ ਪਬਲਿਕ ਦੀ ਸਹਿਮਤੀ ਨਾਲ ਕਰਨੇ ਚਾਹੀਦੇ ਔਰ ਉਹਨੂੰ ਟਾਈਮ ਦੇਣਾ ਚਾਹੀਦਾ।
ਇਹ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਉਹਨਾਂ ਨੂੰ ਪਬਲਿਕ ਨੂੰ ਟਾਈਮ ਦੇਣਾ ਚਾਹੀਦਾ ਸੀਗਾ ਔਰ ਪ੍ਰਧਾਨ ਮੰਤਰੀ ਨੂੰ ਥੋੜਾ ਟਾਈਮ ਦੇਣਾ ਚਾਹੀਦਾ। ਪਰ ਜੋ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਦਾ ਐਲਾਨ ਆ, ਉਹਨਾਂ ਦਾ ਤਰਕ ਹੈ ਕਿ ਜੇਕਰ ਟਾਈਮ ਦੇ ਦਿੱਤੇ ਤੇ ਜੇ ਜਿਸ ਤਰ੍ਹਾਂ ਭ੍ਰਸ਼ਟਾਚਾਰ ਤੇ ਕਾਲੇ ਧਨ ਨੂੰ ਰੋਕ ਲਾਉਣ ਲਈ ਇਹ ਜਿਹੜਾ ਫੈਸਲਾ ਲਿਆ ਗਿਆ, ਉਹਦੇ ਤੇ ਜਿਹੜੇ ਲੋਕ ਕਾਲਾ ਧਨ ਦਾ ਯੂਜ਼ ਕਰਦੇ ਨੇ, ਉਹਨਾਂ ਉਹ ਵੀ ਚੁਕੰਨੇ ਹੋ ਜਾਂਦੇ ਤੇ ਉਹ ਵੀ ਕਿਤੇ ਨਾ ਕਿਤੇ ਦੁਬਾਰਾ ਕੋਈ ਨਾ ਕੋਈ ਵੱਡੀ ਸਕੀਮ ਲੱਭ ਲੈਂਦੇ। ਆਪਾਂ ਹੋਰ ਲੋਕਾਂ ਨਾਲ ਗੱਲ ਕਰਦੇ ਹਾਂ। ਤੁਸੀਂ ਵੀ ਇੱਥੇ ਪੈਸਾ ਜਮ੍ਹਾਂ ਕਰਾਉਣ ਆਏ ਹੋ। ਤੁਹਾਡੇ ਦੇਖ ਰਹੇ ਹਾਂ ਜਿਸ ਤਰ੍ਹਾਂ ਤੁਸੀਂ ਤੁਹਾਡੇ ਹੱਥ 'ਚ ਹਜ਼ਾਰ ਹਜ਼ਾਰ ਦੇ ਨੋਟ ਨੇ, ਕਿੰਨੀ ਕੁ ਵੱਡੀ ਮੁਸ਼ਕਲ ਸਾਬਤ ਕਰ ਰਹੇ ਹੋ? ਕਿੰਨੀ ਦੇਰ 'ਚੋਂ ਇਸ ਲਾਈਨ 'ਚ ਖੜੇ ਹੋ?
ਸਰ, ਕਾਫੀ ਮੁਸ਼ਕਿਲ ਹੈ। ਮੈਂ ਇੱਥੇ ਅੱਧੇ ਘੰਟੇ ਪਹਿਲਾਂ ਵੀ ਆਇਆ, ਇੱਥੇ ਮਸ਼ੀਨ ਆਊਟ ਆਫ ਸਰਵਿਸ ਆ ਗਈ। ਉਸ ਤੋਂ ਬਾਅਦ ਮੈਂ ਦੋ ਤਿੰਨ ਏਟੀਐਮ ਹੋਰ ਗਿਆ ਆ, ਉਹਨਾਂ ਦੇ ਵੀ ਆਊਟ ਆਫ ਸਰਵਰ ਆ ਰਿਹਾ ਆ। ਤੋ ਸਰ, ਇਹਦੇ ਨਾਲ ਇਹ ਪ੍ਰੋਬਲਮ ਹੋ ਰਹੀ, ਸਰਕਾਰ ਨੇ ਕਨਫਰਮੇਸ਼ਨ ਨਹੀਂ ਦਿੱਤੀ ਵੀ ਪਹਿਲੇ ਅਸੀਂ ਨੋਟ ਬੰਦ ਕਰ ਰਹੇ ਹਾਂ, ਕਿਉਂਕਿ ਸਾਰਿਆਂ ਨੂੰ ਮੁਸ਼ਕਿਲ ਹੋ ਰਹੀ, ਸਾਰੇ ਲੋਕਾਂ ਕੋਲ ਪੈਸਾ ਹੈਗਾ, ਸਾਰਿਆਂ ਦੇ ਘਰ ਹੈਗਾ।
ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨੇ ਜਦੋਂ ਐਲਾਨ ਕੀਤਾ, ਤੁਹਾਨੂੰ ਪੂਰਾ ਪਤਾ ਲੱਗ ਗਿਆ ਕਿ ਟੈਕਨੀਕੈਲਿਟੀਜ਼ ਕੀ ਹੈਗੀਆਂ, ਕਦੋਂ ਇਹ ਜਿਹੜਾ ਪੈਸਾ ਯੂਜ਼ ਹੋ ਸਕਦਾ ਹੈ ਤੇ ਕਦੋਂ ਨਹੀਂ ਹੋ ਸਕਦਾ?
ਨਹੀਂ
ਤੁਹਾਨੂੰ ਪੂਰੀ ਇਸ ਚੀਜ਼ ਦੀ ਇਨਫੋਰਮੇਸ਼ਨ ਮਿਲ ਗਈ ਹੈ?
ਸਰ, ਬਰੀਫਲੀ ਨਹੀਂ ਮਿਲੀ। ਬੇਸਿਕਲੀ ਸਾਰੇ ਕਹਿ ਰਹੇ ਆ ਵੀ ਜਿੱਦਾਂ ਚਾਰ ਚਾਰ ਹਜ਼ਾਰ ਪਰ ਡੇ ਅਸੀਂ ਐਕਸਚੇਂਜ ਕਰਾ ਸਕਦੇ ਹਾਂ ਬੈਂਕ 'ਚ ਜਾ ਕੇ। ਜਮ੍ਹਾਂ ਦਾ ਪਤਾ ਨਹੀਂ, ਇਹਨਾਂ ਨੇ ਲਿਮਿਟ ਨਹੀਂ ਦੱਸੀ।
ਘਬਰਾਉਣ ਦੀ ਲੋੜ ਨਹੀਂ ਹੈਗੀ, ਇਕੱਤੀ ਦਸੰਬਰ ਤੱਕ ਤਾਂ ਚੱਲ ਹੀ ਜਾਣੇ ਨੋਟ, ਇਕੱਤੀ ਦਸੰਬਰ ਤੱਕ।
ਤੁਹਾਨੂੰ ਪੂਰਾ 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 ਪਤਾ ਲੱਗ ਗਿਆ ਕਿ ਪ੍ਰਧਾਨ ਮੰਤਰੀ ਨੇ ਕੀ ਕਿਹਾ?
ਥੋੜੀ ਬਹੁਤੀ ਤਾਂ ਨੌਲੇਜ ਹੈ ਇਹਦੇ ਵਿੱਚ। ਉਹਨਾਂ ਨੇ ਦੱਸਿਆ ਕਿ ਇਕੱਤੀ ਦਸੰਬਰ ਤੱਕ ਤੁਸੀਂ ਜਮ੍ਹਾਂ ਕਰਾ ਸਕਦੇ ਹੋ। ਇੰਨੀ ਘਬਰਾਉਣ ਦੀ ਲੋੜ ਨਹੀਂ ਜਿਹੜੀ ਆਪਾਂ ਹੁਣੇ ਹੱਲਾਸ਼ੇਰੀ ਪੈ ਗਈ, ਜਮ੍ਹਾਂ ਕਰਾ ਦਈਏ ਕਰਾ ਦਈਏ, ਹਜੇ ਨਹੀਂ। ਪਰ ਆਰਾਮ ਨਾਲ ਕੱਲ੍ਹ ਪਰਸੋਂ, ਕੱਲ੍ਹ ਦਾ ਬੈਂਕ ਬੰਦ ਰਹਿਣਗੇ, ਉਸ ਤੋਂ ਬਾਅਦ ਤੁਸੀਂ ਜਮ੍ਹਾਂ ਕਰਾਓ, ਆਪਣੇ ਆਈਡੀ ਦਿਓ ਤੇ ਤੁਹਾਡੀ ਬੈਂਕ 'ਚ ਜਮ੍ਹਾਂ ਕਰਾ ਸਕਦੇ ਤੁਸੀਂ ਆਰਾਮ ਦੇ ਨਾਲ ਬੈਂਕ ਦੇ ਵਿੱਚ ਜਾ ਕੇ।
ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਪ੍ਰਧਾਨ ਮੰਤਰੀ ਦੇ ਐਲਾਨ ਤੋਂ ਬਾਅਦ ਲੋਕਾਂ 'ਚ ਕਾਫੀ ਪੈਨਿਕ ਹੈ, ਕਾ ਹਾਹਾਕਾਰ ਮਚ ਗਿਆ। ਜਿਸ ਤਰ੍ਹਾਂ ਇਹ ਲਾਈਨ ਵੀ ਲੱਗੀ ਹੋਈ ਹੈ, ਹਜੇ ਤੱਕ ਪੂਰੀ ਜਾਣਕਾਰੀ ਲੋਕਾਂ ਨੂੰ ਨਹੀਂ ਮਿਲੀ ਔਰ ਅਸੀਂ ਵੀ ਲੋਕਾਂ ਦੀ ਮਦਦ ਕਰਾਂਗੇ, ਜਿਸ ਤਰ੍ਹਾਂ ਜੇ ਪੂਰੀ ਜਾਣਕਾਰੀ ਆਪਾਂ ਲੋਕਾਂ ਤੱਕ ਪਹੁੰਚਾਉਂਦੇ ਰਹੀਏ, ਜੋ ਜੋ ਟੈਕਨੀਕੈਲਿਟੀਜ਼ ਨੇ ਉਹ ਆਪਾਂ ਲੋਕਾਂ ਤੱਕ, ਤੁਹਾਡੇ ਤੱਕ ਪਹੁੰਚਾਉਂਦੇ ਰਹੀਏ। ਕੈਮਰਾਮੈਨ ਕੇਵਲ ਦੇ ਨਾਲ ਰਿਮਾਂਸ਼ੂ ਗਾਬਾ, Jagbani ਟੀਵੀ, ਜਲੰਧਰ।